Grewal Punjabi Vlogs ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ। ਟਾਈਮ ਹੈਗਾ ਸਵੇਰ ਦਾ, ਇੱਥੋਂ ਕਰਦੇ ਆ ਵਲੌਗ ਦੀ ਸਟਾਰਟਿੰਗ ਤੇ ਰਵਨੀਤ ਕਰਦੀ ਆ ਰੂਮ ਦੀ ਸਫਾਈ। ਅੱਜ ਇਹਨੇ ਵਿਛਾਤੀ ਬੈੱਡ ਸ਼ੀਟ ਮੇਰੇ ਵਿਆਹ ਵਾਲੀ ਕੱਢੀ ਹੋਈ। ਕਦੇ ਕਦੇ ਇਹ ਵਿਛਾ ਲੈਂਦੇ ਆ ਹਨਾ, ਵਧੀਆ ਲੱਗਦੀ ਨੇ। ਆ ਦੇਖੋ ਜੀ, ਇੰਨੀ ਮਿਹਨਤ ਕਰੀ ਹੋਈ ਆ। ਜਦ ਮੈਂ ਇਹ ਬੈੱਡ ਸ਼ੀਟ ਕੱਢੀ ਸੀਗੀ, ਸਾਰੀ ਕਢਾਈ ਹੱਥਾਂ ਨਾਲ ਕਰੀ ਹੋਈ ਆ। ਤੇ ਰਵਨੀਤ ਵੀ ਹੈਰਾਨ ਹੁੰਦੀ ਸੀ, ਕਹਿੰਦੀ ਮੰਮਾ ਇਹ ਤੁਸੀਂ ਕਿਵੇਂ? ਮੈਂ ਕਿਹਾ ਅਸੀਂ ਤਾਂ ਸਟੱਡੀ ਤੋਂ ਬਾਅਦ ਜਦ ਪੇਪਰਾਂ ਤੋਂ ਬਾਅਦ ਛੁੱਟੀਆਂ ਵਗੈਰਾ ਹੁੰਦੀਆਂ ਸੀ ਤਾਂ ਇਹੋ ਜਿਹਾ ਕੰਮ ਕਰਾਉਂਦੇ ਸੀਗੇ ਮੰਮੀ ਸਾਤੋਂ। ਅੰਦਰ ਸਫਾਈਆਂ ਦਾ ਨਿਮੇੜਤਾ, ਮੇਰੀ ਮਸ਼ੀਨ ਲਾਈ ਹੋਈ ਆ, ਕੱਪੜੇ ਮੈਂ ਕੁਛ ਧੋ ਤੇ ਕੁਛ ਧੋਈ ਜਾਂਦੀ ਆ। ਤੇ ਸੰਦੀਪ ਕੱਢਦੇ ਸੀ ਸੌਦੇ, ਰਾਤ ਸੌਦੇ ਲਿਆਂਦੇ ਸੀਗੇ, ਕੁਛ ਇਹਨਾਂ ਨੇ ਕੱਢਤੇ, ਕੁਛ ਕੱਢਦੇ ਨੇ ਹੁਣ। ਤੇ ਫਿਰ ਮੈਂ ਸੌਦੇ ਸੁੱਦੇ ਸਾਂਭਦਾ ਮੈਂ ਕਿਹਾ। ਤੇ ਉਸ ਸਵੇਰੇ, ਕਿਉਂਕਿ ਸਵੇਰੇ ਥੋੜ੍ਹਾ ਜਿਹਾ ਠੰਡਾ ਮੌਸਮ ਹੁੰਦਾ, ਸ਼ਾਮ ਨੂੰ ਤਾਂ ਬਹੁਤ ਜ਼ਿਆਦਾ ਹੀ ਗਰਮੀ ਹੋ ਜਾਂਦੀ ਆ।
ਤੇ ਤਾਂ ਕੱਢਤੇ, ਸੌਦੇ ਰਹਿ ਗਏ ਬਸ।
ਤੇ ਪਿੱਛੋਂ ਦੀ ਕੱਢ ਲੈਂਦੇ ਤੁਸੀਂ,
ਚਾਬੀ ਲੈ ਆਉਣਾ ਗੱਡੀ ਦੀ ਚਾਬੀ ਲੈ।
ਇੱਥੋਂ ਨਿਕਲਦਾ ਨਹੀਂ? ਜੇ ਨਿਕਲਦਾ ਕੱਢ ਲਓ।
ਨਾ ਹੁਣ ਚਾਬੀ ਚੱਕ ਲਿਆਵਾਂ।
ਚਾਬੀ ਉੱਧਰ ਪਈ ਆ, ਜਿਹੜਾ ਉਹ ਨਹੀਂ ਹੈਗਾ ਟੀਵੀ ਵਾਲੇ ਦੇ ਨੀਚੇ ਜਿਹੜੀ ਆ ਨੇ ਹੁੱਕਾ ਜੀ ਆ, ਉਹਨਾਂ ਤੇ ਰੱਖਤੀ ਸੀ ਮੈਂ ਰਾਤ। ਤੇ ਉਸ ਤੋਂ ਬਾਅਦ ਆ ਕਣਕ ਧੋਣ ਦੀ ਤਿਆਰੀ, ਕੱਪੜੇ ਕੁਛ ਧੋ ਲਏ, ਮਸ਼ੀਨ ਸੁਕਾਉਣ ਵਾਲੀ ਹਜੇ ਹੋਈ ਨਹੀਂ ਠੀਕ, ਤਾਂ ਕਰਕੇ ਐਂ ਕੱਪੜੇ ਪਾਉਣੇ ਪੈਂਦੇ ਨੇ। ਦੇਖੋ ਇੰਨਾ ਪਾਣੀ ਨੁੱਚੜ ਗਿਆ, ਧੋ ਲਏ ਜੀ ਕੁਛ ਮੈਂ ਧੋਣੀ ਆ, ਬਹੁਤ ਔਖਾ ਲੱਗਦਾ। ਮੈਂ ਤਾਂ ਗਰਮੀ 'ਚ ਵੀ ਹੁਣ ਸੁਕਾਈ ਦਿੰਦੀ ਹਾਂ, ਥੋੜ੍ਹਾ ਜਿਹਾ ਮੋਟਾ ਮੋਟਾ ਪਾਣੀ ਕੱਪੜਿਆਂ ਦਾ ਕੱਢ ਦਿੰਦੇ ਹਾਂ। ਤੇ ਉਸ ਤੋਂ ਬਾਅਦ ਧੋਣੇ ਆ ਕਣਕ। ਆ ਗੇਟ ਲਵਾਉਣੇ ਸੀ, ਹਜੇ ਮਿਸਤਰੀ ਆ ਨਹੀਂ ਰਿਹਾ, ਇਹ ਚੱਕ ਕੇ ਲਾਤੇ ਅੰਦਰ। ਤੇ ਹੁਣ ਮੈਂ ਸਾਂਭੂੰਗੀ ਸੌਦੇ। ਸੌਦੇ ਸਾਂਭਣ ਤੋਂ ਬਾਅਦ ਤੇ ਨਾਲੇ ਕੱਪੜੇ ਕੁੱਪੜੇ ਧੋ ਕੇ ਫਿਰ ਬਣਾਉਣੇ ਆ ਰੋਟੀ। ਕੁਛ ਸੌਦੇ ਤਾਂ ਕੱਢਤੇ,
ਗਰਮੀ ਬਾਹਲੀ ਆਉਂਦੀ ਹੈ ਯਾਰ ਮੈਨੂੰ ਤਾਂ।
ਕੁਛ ਤਾਂ ਕੱਢਤੇ ਇਹਨਾਂ ਨੇ, ਹੁਣ ਮੈਂ ਇਹਨਾਂ ਨੂੰ ਸੰਭਾਲਦਾ। ਹਾਂਜੀ,
ਗਰਮੀ ਨਾਲ ਚੋਣ ਲੱਗ ਜਾਂਦਾ।
ਤੇ ਆਪਾਂ ਕਢਵਾ ਲਈਏ ਜਿਹੜੇ ਬਾਕੀ ਸੌਦੇ ਰਹਿੰਦੇ ਨੇ, ਤੇ ਫਿਰ ਮੈਂ ਇਹਨਾਂ ਨੂੰ ਸਾਂਭਦਾ।
ਇਹ ਗਗਨ ਕੀ ਲਿਆਂਦਾ ਗਗਨ ਆਟਾ।
ਤੇ
ਪੱਤੇ ਪਹਿਲਾਂ ਭਰਤੇ,
ਬਾਕੀ ਸਾਂਭਲਾ ਜਿਹੜੇ ਪਏ ਨੇ ਉਹਨਾਂ ਨੂੰ ਮੈਂ ਰੱਖਦਾ ਥਾਂ ਸਿਰ।
ਉਹਨਾਂ ਨੂੰ ਥਾਂ ਥਾਂ ਰੱਖ ਲੂਗਾ।
ਲਓ ਜੀ, ਤੁਹਾਨੂੰ ਦਿਖਾਉਣੇ ਆਪਾਂ ਕਿਹੜੇ ਸੌਦੇ ਲਿਆਂਦੇ, ਥੋੜ੍ਹੇ ਜਿਹੇ ਜਿਹੜੇ ਜਿਹੜੇ ਖਤਮ ਸੀ। ਹੁਣ ਦਾਲਾਂ ਦੂਲਾਂ ਤਾਂ ਬਾਹਲੇ ਲਿਆਂਦੇ ਨਹੀਂ, ਚਾਹ ਪੱਤੀ ਲਿਆਂਦੀ, ਪੇਸਟ ਲਿਆਂਦਾ ਜਿਹੜੇ ਖਤਮ ਸੀਗੇ। ਆਹ ਜਸਨੀਤ ਦਾ, ਰਵਨੀਤ ਦਾ ਸਮਾਨ ਹੋ ਗਿਆ, ਕਰਕਸਾ ਕਰੁਕਸਾ ਜੀ ਆਉਂਦੀ ਆ ਹਨਾ। ਤੇ ਆਹ ਸੋਇਆਬੀਨ ਹੋ ਗਿਆ, ਛੋਲੇ ਹੋ ਗਏ ਜੀ, ਤੇ ਪੌਪਕੌਰਨ ਹੋ ਗਏ ਹਨਾ। ਹੁਣ ਗਰਮੀ 'ਚ ਤਾਂ ਇਹੋ ਜਿਹੀਆਂ ਚੀਜ਼ਾਂ ਹੀ ਆਉਂਦੀਆਂ ਨੇ। ਬੇਸਣ ਹੋ ਗਿਆ, ਤੇ ਨਹਾਉਣ ਵਾਲੀਆਂ ਸਾਬਣਾਂ ਹੋ ਗਈਆਂ, ਆਹ ਕਚੀਰਾ ਗੂੰਦ ਹੋ ਗਈ।
ਤੇ ਸੌਸ ਹੋ ਗਈ, ਉਹਦਾ ਸੌਸ ਘਰੇ ਬਣਾ ਲੈਂਦੇ ਹਾਂ ਕਿਉਂਕਿ ਫਿਰ ਬੱਚਿਆਂ ਨੂੰ ਕਈ ਵਾਰ ਕੋਈ ਚੀਜ਼ ਦੇਣੀ ਪੈਂਦੀ। ਬਸ ਦਾਲ ਤਾਂ ਇਕੱਲੀ ਮੂੰਗੀ ਮਸਰੀ ਲਿਆਂਦੀ ਆ, ਬਾਕੀ ਪਈਆ ਸੀਗੀਆਂ। ਤੇ ਆ ਛੋਲੇ ਛੁਲੇ ਜਿਹੇ ਲਿਆਂਦੇ ਨੇ ਖਾਣ ਨੂੰ ਤੇ ਕੁਛ ਚੀਨੀ ਲਿਆਂਦੀ ਆ। ਉਹ ਤਾਂ ਸ਼ੱਕਰ ਹੈਗੀ ਆ, ਸ਼ੱਕਰ ਵਰਤਦੇ ਆ, ਫਿਰ ਐਂ ਹੁੰਦਾ ਵੀ ਕਈ ਵਾਰ ਨਾਲ ਚੀਨੀ ਦੀ ਲੋੜ ਪੈ ਜਾਂਦੀ ਆ। ਤੇ ਹੁਣ ਮੈਂ ਇਹਨਾਂ ਨੂੰ ਸਾਂਭਦਾ, ਅਲੱਗ-ਅਲੱਗ ਡੱਬਿਆਂ 'ਚ ਪਾ ਕੇ ਰੱਖਦਾ।
ਤਾਂ ਇੱਧਰ ਹੀ ਟੁੱਟ ਕੇ ਨਿਕਲੇ, ਕਹਿੰਦੇ ਨਹੀਂ ਮਜ਼ਬੂਤੀ ਨਹੀਂ ਕਰਦੇ ਐ, ਉਹ ਮਜ਼ਬੂਤੀ ਇਹ ਕਰੀਏ, ਇੱਧਰੋਂ ਖਾਰ ਪੈਣ ਲੱਗ ਜਾਂਦੀ।
ਲਓ ਜੀ, ਆਪਾਂ ਕਰਦੇ ਹਾਂ ਕਣਕ ਧੋਣ ਦੀ ਤਿਆਰੀ। ਇੱਧਰ ਇਹ ਕਰਦੇ ਨੇ ਪਾਣੀ, ਫਿਰ ਸਾਰਾ ਕਣਕ ਜਦੋਂ ਧੋਵਾਂਗੇ ਪਾਣੀ ਬਾੜੀ 'ਚ ਹੀ ਆਈ ਜਾਊਗਾ।
ਸਹੀ ਕਰਦਾ ਇਹਨੂੰ ਯਾਰ, ਖਾਰ ਪਾਈ ਦਰਸ ਤੋਂ ਖਾਰ ਪਈ ਹੋਈ ਹੈ, ਖਾਰ ਪੈ ਕੇ ਪਾਣੀ ਇੱਧਰ ਟੁੱਟ ਜਾਂਦਾ ਹੈ।
ਤੇ ਇਹ ਉਹ ਕਰਦੇ ਨੇ, ਆਪਾਂ ਬਾਕੀ ਸਾਰੀ ਤਿਆਰੀ ਕਰਤੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਤੇ ਆ ਚਾਦਰ ਚੁੱਦਰ ਵਿਛਾਤੀ ਮੰਜੇ ਤੇ, ਇੱਥੇ ਮੰਜੇ ਤੇ ਧੋ ਧੋ ਪਾਵਾਂਗੇ ਕਣਕ।
ਆ ਗਿਆ ਮੈਂ।
ਟੱਬ ਟੁੱਬ ਰੱਖਤਾ ਤੇ ਹੁਣ ਤੁਸੀਂ ਮੋਟੀ ਮੋਟੀ ਝੱਲ ਕੇ ਜੇ ਪਾ ਦਿਓ, ਮੈਂ ਸੌਦੇ ਸਾਂਭਦਾ।
ਯਾਰ ਉਸ ਨੂੰ ਪਾਣੀ ਛੱਡ ਕਿਸਾਨ ਆ ਰਿਹਾ।
ਤੇ ਕਿਉਂਕਿ ਮੈਨੂੰ ਤਾਂ ਫਿਰ ਔਖਾ ਹੋ ਜਾਂਦਾ, ਜ਼ਿਆਦਾ ਜ਼ੋਰ ਜਿਹਾ ਮੈਥੋਂ ਲੱਗਦਾ ਨਹੀਂ ਹੈਗਾ। ਬਾਅਦ ਚ ਪੀਣਾ ਜਾਂ ਮੈਂ ਕਰ ਦੂੰ। ਹੁਣ ਆਪਾਂ ਕਣਕ ਧੋਣ ਦੀ ਕਰ ਲਈ ਤਿਆਰੀ।
ਪਾਣੀ ਚਲਾਤਾ, ਹੁਣ ਕੱਢ ਰਹੇ ਹਾਂ ਮੈਂ ਇਸ ਨੂੰ।
ਤੇ ਚਲੋ ਜੀ, ਕਰਦੇ ਹਾਂ ਅੱਗੇ ਫਿਰ ਬਲੌਗ ਨੂੰ ਕੰਟੀਨਿਊ। ਧੋ ਲਈਏ ਕਣਕ। ਨਹੀਂ, ਮੈਂ ਤਾਂ ਨਹੀਂ ਕਰੀ, ਲਾਈਟ ਹੀ ਚਲੀ ਗਈ ਹੂੰ ਮੈਨੂੰ ਲੱਗਦਾ। ਲੈ, ਮੈਂ ਤਾਂ ਕਰੀ ਨਹੀਂ, ਲਾਈਟ ਚਲੀ ਗਈ।
ਚਲੀ ਗਈ ਲਾਈਟ, ਹੁਣ ਕੀ ਕਰੀਏ?
ਲਓ ਜੀ, ਸਾਡਾ ਤਾਂ ਰਹਿ ਗਿਆ ਸਾਰਾ ਕੰਮ ਉੱਥੇ ਹੀ, ਉਧਰ ਬਾਗੀ ਲਾਈਟ। ਮੈਂ ਧੋਂਦੀ ਸੀ ਕੱਪੜੇ ਤੇ ਨਹੀਂ ਬਸ ਆਈ ਤੋਂ ਹੀ ਧੋਵਾਂਗੇ, ਫਿਰ ਇਹ 'ਚ ਖੁੱਲਾ ਜਿਹਾ ਪਾਣੀ ਨਿਕਲਿਓ।
ਟੂਟੀ ਦਾ ਪਾਈਪ ਲਾ ਲੈਨੇ ਆ ਯਾਰ, ਨਿਬੇੜੀਏ ਕੰਮ। ਹਾਂ, ਉਹ ਇੱਥੇ ਸੌਖਾ ਹੈ ਕੰਮ ਹਨਾ।
ਤੇ ਮੈਂ ਧੋ ਰਹੀ ਸੀਗੀ ਕੱਪੜੇ ਤੇ ਇਹ ਇਹਨਾਂ ਨੂੰ ਕਿਹਾ ਸੀ ਕਣਕ ਧੋ ਦੋ, ਉੱਥੇ ਹੀ ਰਹਿ ਗਿਆ ਕੰਮ, ਲਾਈਟ ਚਲੀ ਗਈ।
ਗਰਮੀ ਬੜੀ,
ਤੇ ਲਾਈਟ ਦੇ ਲੱਗਦੇ ਨੇ ਜੀ ਹੁਣ ਕੱਟ।
ਗਰਮੀ ਨਾਲ ਭਿੱਜ ਗਿਆ।
ਤੇ ਰਵਨੀਤ ਲਾਉਂਦੀ ਆ ਪੋਚੇ। ਰਵਨੀਤ, ਕਿੰਨੇ ਕੁ ਰਹਿ ਗਏ ਪੁੱਤ ਪੋਚੇ? ਝਾੜੂ ਲਾਉਂਦੀ ਆ। ਤੇ ਇਹ ਅੱਜ ਡੀਪਲੀ ਕਲੀਨਿੰਗ ਕਰਨ ਲੱਗੀ ਹੋਈ ਆ ਚੰਗੀ ਤਰ੍ਹਾਂ। ਤੇ ਝਾੜੂ ਝੂੜੂ ਦਾ ਇਹਨੇ ਸਾਰਾ ਇੱਕ ਰੂਮ ਸੈੱਟ ਕਰ ਲਿਆ। ਇਧਰੋਂ ਸਾਰੀ ਇਹਨੇ ਸੈਟਿੰਗ ਕਰਤੀ ਤੇ ਫਿਰ ਉਸ ਤੋਂ ਬਾਅਦ ਪੋਚੇ ਲਾ ਲੂ ਤੇ ਮੈਂ ਬਣਾ ਲੈਂਦੀ ਆ ਰੋਟੀ। ਮੈਨੂੰ ਲੱਗਦਾ ਵੀਡੀਓ। ਲਓ ਜੀ, ਆਪਾਂ ਰੋਟੀ ਬਣਾ ਲਈ ਸੀ, ਰੋਟੀ ਬਣਾ ਕੇ ਇੱਥੇ ਚੱਕ ਲਿਆਂਦੀ, ਹੁਣ ਇੱਥੇ ਲਿਆ ਕੇ ਅੰਦਰ ਹੀ ਖਾਵਾਂਗੇ। ਤੇ ਕਣਕ ਧੋ ਲਈ, ਕੱਪੜੇ ਆ ਹੁਣ ਰੱਖ ਦਈਏ ਵਾਸ਼ਰੂਮ 'ਚ। ਤੇ ਰਵਨੀਤ ਦੇਖਦੀ ਸੀ ਕਿਹੜਾ ਸਾਬਣ ਆ, ਵੀਵਲ ਹੈ ਜੀ। ਇਹਨੂੰ ਵਾਸ਼ਰੂਮ ਦਾ ਸਮਾਨ ਵਾਸ਼ਰੂਮ 'ਚ, ਰਸੋਈ ਵਾਲਾ ਸਾਂਭਤਾ ਜੀ ਉਧਰ। ਇਹ ਆਪਾਂ ਇੱਥੇ ਰੱਖਤਾ, ਰਸੋਈ ਵਾਲਾ ਆਪਾਂ ਉਧਰ ਸਾਂਭਤਾ। ਨਹਾ ਲਈ ਤੇ ਕੱਪੜੇ ਧੋਣ ਦਾ ਮੇਰਾ ਸਾਰਾ ਕੰਮ ਹੋ ਗਿਆ, ਰੋਟੀ ਬਣਾ ਲਈ ਤੇ ਹੁਣ ਨਹਾ ਨੂਹ ਕੇ ਰੋਟੀ ਖਾਵਾਂਗੇ। ਤੇ ਕੱਪੜੇ ਧੋ ਲਏ ਮੈਂ ਤੇ ਕਣਕ ਨੁੱਚੜ ਗਈ, ਹੁਣ ਇਹ 'ਚ ਹੱਥ ਜਾ ਮਾਰ ਕੇ ਬਸ ਫਿਰ ਇਹਨੂੰ ਪੱਲੀ ਤੇ ਪਾ ਦਾਂਗੇ।
ਲਓ ਜੀ, ਦੁਪਹਿਰ ਦਾ ਟਾਈਮ ਆ, ਸੁੱਤੇ ਉੱਠੇ ਆ ਰੈਸਟ ਕਰਕੇ। ਜਸਨੀਤ ਉੱਠ ਗਿਆ, ਰਵਨੀਤ ਉੱਠ ਗਿਆ। ਰਵਨੀਤ, ਜਸਨੀਤ ਪਾਰੀ ਕਰ ਲੈ ਦੀਦੀ ਨੂੰ, ਦੀਦੀ ਨੂੰ ਪਾਰੀ ਕਰ ਲਾ, ਦੀਦੀ ਨੂੰ ਪਾਰੀ ਕਰ ਲਾ, ਦੀਦੀ ਨੂੰ ਪਾਰੀ ਕਰ ਲਾ। ਖੜਾ ਹੋ ਕੇ ਕੀ ਕਰਨਾ? ਹਾਂ, ਰਵਨੀਤ ਵੀ ਹੁਣੀ ਸੁੱਤੀ ਉੱਠੀ ਆ। ਜਾ ਦੀਦੀ ਨੂੰ ਪਾਰੀ ਕਰ ਲਾ, ਜਾ ਕਰ ਲਾ ਦੀਦੀ ਨੂੰ ਪਾਰੀ। ਆਓ ਪਈ ਹੈ ਜਸਨੀਤ ਦੀ ਟੋਪੀ। ਰਵਨੀਤ ਉੱਠ ਖੜੀ, ਲੈ ਆ ਸਿੱਟਤੀ। ਉਹ ਦੀਦੀ ਨੇ ਲੈ ਲਈ, ਉਹ ਲੈ ਲਈ ਦੀਦੀ ਨੇ। ਬਸ ਤੂੰ ਰਹਿ ਗਿਆ ਉਹ ਜਿਹਦਾ ਉਹ ਜਾ, ਦੀਦੀ ਨੇ ਲੈ ਲਈ। ਲਓ ਜੀ, ਟਾਈਮ ਹੈਗਾ ਸ਼ਾਮ ਦਾ, ਰਵਨੀਤ ਪੜ੍ਹਦੀ ਆ, ਮੈਂ ਬਣਾਉਣ ਲੱਗਦੀ ਆ ਸਬਜ਼ੀ। ਤੇ ਅੱਜ ਬਣਾਉਣੀ ਆ ਤੋਰੀਆ ਦੀ ਸਬਜ਼ੀ। ਤੇ ਅੱਜ ਤਾਂ ਥੋੜਾ ਜਿਹਾ ਮੌਸਮ ਦਾ ਫਰਕ ਪਿਆ। ਟਾਈਮ ਹੈਗਾ ਸ਼ਾਮ ਦਾ, ਅੱਜ ਬਣਾਉਣੀਆਂ ਨੇ ਤੋਰੀਆਂ। ਤੇ ਆ ਮੈਂ ਪਿਆਜ਼ ਕੱਟ ਲਏ ਤੋਰੀਆ ਤੇ ਇਹ 'ਚ ਮੈਂ ਥੋੜਾ ਜਿਹਾ ਪਾ ਲਿਆ ਘਿਓ ਤੇ ਹੋ ਗਿਆ ਇਹ ਗਰਮ। ਉਸ ਤੋਂ ਨਾਲ ਹੀ ਨਾਲ ਮੈਂ ਸਬਜ਼ੀ ਬਣਾਉਂ ਤੇ ਨਾਲੇ ਭੁੰਨਦੇ ਆ ਛੱਲੀਆ ਹਨਾ। ਪਿਆਜ਼ ਇਹ 'ਚ ਪਾ ਦਿੰਦੇ ਆ। ਤੇ ਹਾਂ ਹਾਂਜੀ, ਤੇ ਨਾਲੇ ਹੁਣ ਪਿਲਾਉਣਾ ਜਸਨੀਤ ਨੂੰ ਦੁੱਧ ਆ। ਛੱਲੀ ਭੁੰਨ ਲੈਂਦੇ ਆ ਨਾਲ ਦੀ ਨਾਲ ਖੜੇ ਖੜੇ। ਉਦੋਂ ਪਿੰਡੋਂ ਲਿਆਂਦੀਆਂ ਸੀ ਛੱਲੀਆਂ, ਕਾਫੀ ਸੀਗੀਆਂ, ਬੱਠਲ ਇੱਕ ਭਰਿਆ ਹੋਊਗਾ ਹਨਾ ਖਾ ਲਈ ਆ। ਤੇ ਹੁਣ ਛੱਲੀ ਛਿੱਲ ਲਾਂ, ਨਾਲੇ ਭੁੰਨ ਲਾਂ। ਲਓ ਜੀ, ਆਪਾਂ ਛਿੱਲ ਕੇ ਛੱਲੀ ਬਣਾ ਲਈਏ। ਲਓ ਜੀ, ਆਪਾਂ ਬਿਲਕੁਲ ਸਿੰਪਲ ਜੀ ਅੱਜ ਤੋਰੀਆ ਦੀ ਸਬਜ਼ੀ ਬਣਾਉਣੀ ਹੈ, ਕੋਈ ਜ਼ਿਆਦਾ ਮਸਾਲੇ ਮਸੂਲੇ ਨਹੀਂ ਪਾਉਂਦੇ, ਬਸ ਥੋੜਾ ਜਿਹਾ ਜੀਰਾ ਤੇ ਲੂਣ ਮਿਰਚ ਪਾ ਕੇ ਤੇ ਦੁੱਧ ਵਾਲੀਆਂ ਤੋਰੀਆਂ ਬਣਾਵਾਂਗੇ। ਘਰ ਦੀਆਂ ਤੋਰੀਆਂ ਬਹੁਤ ਸਵਾਦ ਬਣਦੀਆਂ ਨੇ। ਤੇ ਨਾਲ ਨਾਲ ਭੁੰਨਦੇ ਆ ਛੱਲੀ। ਆਪਾਂ ਭੁੰਨ ਲਈਏ ਛੱਲੀ ਤੇ ਨਾਲੇ ਬਣਾ ਲਈਏ ਸਬਜ਼ੀ। ਲਓ ਜੀ, ਤੇ ਥੋੜਾ ਜਿਹਾ ਸਬਜ਼ੀ 'ਚ ਪਾਣੀ ਪਾ ਦਈਏ। ਬਸ ਜਿਹੜੀ ਤੋਰੀਆ ਦੀ ਸਬਜ਼ੀ 'ਚ ਮਾਮੂਲੀ ਜਿਹਾ ਪਾਣੀ ਪਾ ਕੇ ਇੱਕ ਦੋ ਸੀਟੀਆਂ ਮਰਵਾ ਦਾਂਗੇ, ਫਿਰ ਬਾਅਦ 'ਚ ਆਪਾਂ ਉੱਤੇ ਉਹ ਕਰਾਂਗੇ। ਇੰਨਾ ਕੁ ਪਾਣੀ ਪਾਤਾ, ਮਸਾਲਾ ਪੂਰਾ ਚੰਗੀ ਤਰ੍ਹਾਂ ਰਿੱਝ ਗਿਆ। ਦੇਖੋ ਜੀ, ਹੁਣ ਇਹਨੂੰ ਆਪਾਂ ਸੀਟੀਆਂ ਇੱਕ ਦੋ ਮਰਵਾ ਦਾਂਗੇ ਤੇ ਨਾਲੇ ਨਾਲੇ ਛੱਲੀ ਭੁੰਨੀ ਜਾਊਗੀ, ਫਿਰ ਬਾਅਦ ਚ ਦੁੱਧ ਪਾ ਦਾਂਗੇ, ਦੁੱਧ ਵਾਲੀਆਂ ਤੋਰੀਆਂ ਬਣ ਜਾਣਗੀਆਂ ਹਨਾ। ਆਹ ਭੁੱਜੀ ਜਾਂਦੀ ਆਪਣੀ ਛੱਲੀ।
ਥੋੜੀ ਜਿਹੀ ਆਪਾਂ ਇਹਦੀ ਆਹ ਸਿਮ ਤੇ ਕਰ ਦਿੰਦੇ ਹਾਂ, ਸਿਮ ਤੇ ਮਿੱਠੀ ਮਿੱਠੀ ਭੁੱਜ ਜੂਗੀ ਤੇ ਬਹੁਤ ਸੋਹਣੀ ਸਮੈਲ ਆਉਂਦੀ ਹੈ ਛੱਲੀ ਦੀ, ਬਹੁਤ ਪਿਆਰੀ ਪਿਆਰੀ ਜਦ ਭੁੱਜਦੀ ਆ ਨਾ। ਮਿੱਠੀਆਂ ਨੇ, ਕੱਚੀਆਂ ਨੇ ਛੱਲੀਆਂ, ਉਸ ਦਿਨ ਪਿੰਡੋਂ ਲੈ ਕੇ ਆਏ ਸੀਗੇ। ਤੇ ਹੁਣ ਆਪਣੀ ਬਣ ਗਈ ਸਬਜ਼ੀ ਬਣ ਜੂਗੀ। ਇੱਕ ਦੋ ਸੀਟੀਆਂ ਜੇ ਮਰਵਾ ਦਾਂਗੇ ਇਹਨੂੰ, ਫਿਰ ਬਾਅਦ ਚ ਦੁੱਧ ਪਾ ਦਾਂਗੇ। ਜੀ ਤੁਹਾਨੂੰ ਛੱਲੀ ਲਿਆ ਕੇ ਦੇਵਾਂ?
ਭੁੰਨ ਕੇ
ਹਾਂ, ਭੁੰਨ ਲਈ ਮੈਂ, ਫਿਰ ਹੋਰ ਭੁੰਨ ਲਾਂਗੇ।
ਲਿਆ ਦੇ।
ਲਓ ਜੀ, ਇਹਨੂੰ ਨਾ ਇਸ ਤਰ੍ਹਾਂ ਘੁਮਾ ਕੇ ਚੰਗੀ ਤਰ੍ਹਾਂ ਸਾਰੀ ਭੁੰਨੀ ਜਾਊ ਇਹ। ਹੁਣ ਆਪਾਂ ਇਹਨੂੰ ਨਾ ਛਿਲਕੇ 'ਚ ਹੀ ਲਪੇਟ ਕੇ ਜੇ ਦੇ ਦਿੰਦੇ ਆ। ਇੱਕ ਤਾਂ ਮੈਨੂੰ ਇੱਕ ਫੋਨ ਚੱਕਣਾ ਬਹੁਤ ਔਖਾ ਲੱਗਦਾ, ਇੱਕ ਹੱਥ 'ਚ ਫੋਨ। ਲਓ ਜੀ, ਇਹਨੂੰ ਇਹਦੇ ਨਾਲ ਹੀ ਕੱਢ ਲਓ। ਛਿਲਕਾ ਜਿਹਾ ਲਈ ਮੈਂ ਨਾਲ, ਫੜਿਓ। ਦੇਖੋ ਕਿੰਨੀ ਵਧੀਆ ਭੁੰਨੀ ਆ। ਹਾਈ, ਗਰਮ ਹੋ ਗਈ। ਇਹ 'ਚ ਰੱਖ ਲੈਂਦੇ।
ਨਾ ਨਾ, good good, thank you, thank, very good, very good.
ਵਧੀਆ ਭੁੰਨੀ ਗਈ ਨਾ। ਮੌਸਮ ਦੇਖੋ ਕਿੰਨਾ ਸੋਹਣਾ ਹੋਇਆ ਪਿਆ ਸ਼ਾਮ ਨੂੰ, ਬਹੁਤ ਬਹੁਤ ਵਧੀਆ ਹਵਾ।
ਤੁਸੀਂ ਨਹੀਂ ਖਾਣੀ?
ਨਹੀਂ, ਮੈਨੂੰ ਤਾਂ ਹਜੇ ਬਾਅਦ ਚ ਭੁੰਨੂ ਮੈਂ, ਗਰਮੀ ਜਿਹੀ ਆਈ ਪਈ ਆ।
ਨਹੀਂ, ਇਹੀ ਲੈ ਲਈ ਅੱਧੀ।
ਤੇ ਮੌਸਮ ਬਹੁਤ ਸੋਹਣਾ ਹੋਇਆ ਪਿਆ, ਇੰਨੀ ਸੋਹਣੀ ਸੋਹਣੀ ਹਵਾ ਚੱਲਦੀ ਆ ਬਹੁਤ ਜ਼ਿਆਦਾ ਨਾ, ਸ਼ਾਮ ਦਾ ਟਾਈਮ ਆ। ਤੇ ਗੁਰਦੁਆਰਾ ਸਾਹਿਬ 'ਚ ਵੀ ਗੁਰਬਾਣੀ ਚੱਲਦੀ ਆ। ਆ ਦੇਖੋ, ਐ ਬੱਦਲ ਜਿਹੇ ਹੋਏ ਪਏ ਨੇ ਅੱਜ ਤਾਂ, ਬਹੁਤ ਸੋਹਣਾ ਮੌਸਮ ਹੋਇਆ ਪਿਆ।
ਮੈਂ ਅੰਦਰ ਜਾਣਾ।
ਆਹ ਦੇਖੋ ਜੀ, ਬਹੁਤ ਸੋਹਣੀ ਸੋਹਣੀ ਹਵਾ ਚੱਲਦੀ ਹੈ ਠੰਡੀ ਠੰਡੀ।
ਤੇ ਇੱਥੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਲਓ ਜੀ, ਆਪਾਂ ਆਟਾ ਗੁੰਨ ਲਿਆ ਤੇ ਆਪਣੀ ਜਿਹੜੀ ਸਬਜ਼ੀ ਆ ਤੋਰੀਆ ਦੀ ਹੈ ਨਾ, ਉਹ ਮਤਲਬ ਬਣਨ ਵਾਲੀ ਹੋਈ ਆ, ਬਣ ਗਈ। ਬਸ ਦੁੱਧ ਪਾਤਾ ਆਪਾਂ ਨੇ ਇਹਦੇ ਵਿੱਚ। ਦੇਖੋ ਕਿੰਨੀ ਵਧੀਆ ਬਣੀ ਹੈ ਨਾ, ਸੌਫਟ ਸੌਫਟ ਜੀ। ਤੇ ਬਾਕੀ ਕਿਉਂਕਿ ਘਰ ਦੀਆਂ ਤੋਰੀਆਂ ਨੇ, ਬਿਨਾਂ ਸਪਰੇਅ ਵਗੈਰਾ ਤੋਂ ਹੁੰਦੀਆਂ ਨੇ ਆਪਣੀਆਂ ਹੈ ਨਾ, ਬਹੁਤ ਵਧੀਆ ਬਣਦੀਆਂ ਨੇ ਤਾਂ ਕਰਕੇ। ਤੇ ਦੁੱਧ ਨੂੰ ਵੀ ਉਬਾਲ ਆ ਗਿਆ, ਉਬਾਲ ਆਉਣ ਵਾਲੀ ਆ ਬਸ। ਤੇ ਬਾਕੀ ਛੱਲੀਆਂ ਛੁੱਲੀਆਂ ਅਸੀਂ ਭੁੰਨ ਕੇ ਖਾ ਲਿਆ ਤੇ ਹੁਣ ਬਣਾਵਾਂਗੇ ਆਪਾਂ ਰੋਟੀ। ਤੇ ਬਾਕੀ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਜੇਕਰ ਸਾਡੀ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਕੱਲ੍ਹ ਨੂੰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਜਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।